ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ। ਪੰਜਾਬ ਦੀ ਮਿੱਟੀ ਵਿੱਚ ਪ੍ਰੇਮ ਕਹਾਣੀਆਂ ਰੂਹ ਵਾਂਗ ਰਚੀਆਂ ਮਚੀਆਂ ਹਨ। ਹੀਰ ਰਾਂਝਾ, ਸੋਹਣੀ ਮਹੀਵਾਲ, ਸੱਸੀ ਪੁੰਨੂ ਅਤੇ ਮਿਰਜ਼ਾ ਸਾਹਿਬਾ। ਮਿਰਜ਼ਾ ਸਾਹਿਬਾ ਦੀ ਦਾਸਤਾਨ ਸਿਰਫ ਪ੍ਰੇਮ ਦੀ ਕਹਾਣੀ ਨਹੀਂ, ਇਹ ਦਲੇਰੀ, ਆਪਣੀ ਮਰਜ਼ੀ ਦਾ ਜੀਵਨ ਚੁਣਨ ਅਤੇ ਸਮਾਜਿਕ ਰੀਤੀ ਰਿਵਾਜਾਂ ਨੂੰ ਚੁਣੌਤੀ ਦੇਣ ਦੀ ਕਥਾ ਹੈ। ਆਓ ਅੱਜ ਤੁਹਾਨੂੰ ਸੁਣਾਉਂਦੇ ਹਾਂ ਮਿਰਜ਼ਾ ਸਾਹਿਬਾ ਦਾ ਕਿੱਸਾ। ਮਿਰਜ਼ਾ ਤੇ ਸਾਹਿਬਾ ਦੋਵੇਂ ਇੱਕ ਹੀ ਸਕੂਲ ਵਿੱਚ ਪੜ੍ਹਦੇ ਸਨ। ਮਿਰਜ਼ਾ, ਜਿਸ ਦਾ ਨਾਂ ਸ਼ਹਿਜ਼ਾਦਾ ਸੀ, ਇੱਕ ਬਹਾਦਰ ਤੇ ਹਸਮੁਖ ਜੱਟ ਮੁੰਡਾ ਸੀ। ਸਾਹਿਬਾ ਸੋਹਣੀ ਸੂਰਤ, ਤੇਜ਼ ਤਰਾਰ ਤੇ ਬੇਬਾਕ ਕੁੜੀ ਸੀ। ਸਕੂਲ ਦੇ ਦਿਨਾਂ ਵਿੱਚ ਹੀ ਦੋਵਾਂ ਦੀ ਦੋਸਤੀ ਹੋਈ, ਜੋ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ। ਸਾਹਿਬਾ ਦੇ ਘਰ ਵਾਲੇ, ਖਾਸ ਕਰਕੇ ਉਸ ਦੇ ਭਰਾ, ਮਿਰਜ਼ਾ ਦੇ ਸੁਭਾਅ ਤੇ ਉਸ ਦੀ ਤਲਵਾਰਬਾਜ਼ੀ ਦੇ ਕਾਇਲ ਵੀ ਸਨ ਤੇ ਥੋੜ੍ਹੇ ਡਰਦੇ ਵੀ ਸਨ। ਪਰ ਉਸ ਵੇਲੇ ਇਹ ਪਿਆਰ ਦਾ ਰਾਜ਼ ਸਿਰਫ਼ ਸਾਹਿਬਾ ਤੇ ਮਿਰਜ਼ਾ ਤੱਕ ਹੀ ਸੀਮਤ ਸੀ। ਜਦੋਂ ਮਿਰਜ਼ਾ ਕੁਝ ਵੱਡਾ ਹੋਇਆ, ਉਹ ਆਪਣੇ ਪਿੰਡ ਵਾਪਸ ਆ ਗਿਆ। ਸਾਹਿਬਾ ਦੇ ਘਰ ਵਾਲੇ ਉਸ ਦੀ ਸ਼ਾਦੀ ਹੋਰ ਕਿਸੇ ਨਾਲ ਕਰਾਉਣ ਦੀ ਸੋਚਣ ਲੱਗ ਪਏ। ਸਾਹਿਬਾ ਨੇ ਇਹ ਸੁਣ ਕੇ ਮਿਰਜ਼ਾ ਨੂੰ ਸੁਨੇਹਾ ਭੇਜਿਆ ਕਿ ਜੇ ਤੂੰ ਮੇਰੇ ਨਾਲ ਸੱਚਮੁੱਚ ਪਿਆਰ ਕਰਦਾ ਹੈ ਤਾਂ ਮੇਰੇ ਵਿਆਹ ਵਾਲੇ ਦਿਨ ਆ ਕੇ ਮੈਨੂੰ ਲੈ ਜਾਵੀਂ। ਮਿਰਜ਼ੇ ਨੇ ਉਸ ਨਾਲ ਵਾਅਦਾ ਕਰ ਦਿੱਤਾ ਕਿ ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ ਸਾਹਿਬਾ, ਤੇਰੇ ਵਿਆਹ ਤੋਂ ਪਹਿਲਾਂ ਹੀ ਤੈਨੂੰ ਲੈ ਜਾਵਾਂਗਾ। ਸਾਹਿਬਾ ਦਾ ਵਿਆਹ ਨਜ਼ਦੀਕ ਆ ਗਿਆ। ਮਿਰਜ਼ਾ ਨੇ ਆਪਣਾ ਸਭ ਤੋਂ ਤਾਕਤਵਰ ਘੋੜਾ ਬੱਕੀ ਤਿਆਰ ਕੀਤਾ। ਬੱਕੀ ਦਾ ਨਾਮ ਪੂਰੇ ਇਲਾਕੇ ਵਿੱਚ ਮਸ਼ਹੂਰ ਸੀ, ਤੇਜ਼ੀ ਤੇ ਹਿੰਮਤ ਦਾ ਪ੍ਰਤੀਕ ਸੀ। ਮਿਰਜ਼ਾ ਨੇ ਕਮਾਨ ਤੇ ਤੀਰ ਤੇ ਆਪਣੀ ਤਲਵਾਰ ਲੈ ਕੇ ਰਾਤ ਦੇ ਹਨੇਰੇ ਵਿੱਚ ਸਾਹਿਬਾ ਦੇ ਪਿੰਡ ਵੱਲ ਰੁਖ ਕੀਤਾ। ਘੋੜਾ ਬੱਕੀ ਸਜਾ ਕੇ ਰਾਤੀਂ, ਚੰਨ ਦੀ ਛਾਂ ਹੇਠ ਆਇਆ ਮੈਂ। ਤੀਰ ਕਮਾਨ ਤੇ ਦਿਲ ਦੀ ਤਾਕਤ, ਤੇਰੇ ਲਈ ਸਭ ਕੁਝ ਲਿਆਇਆ ਮੈਂ। ਸਾਹਿਬਾ ਤੂੰ ਮੇਰੀ ਰੂਹ ਦਾ ਹਿੱਸਾ, ਤੂੰ ਹੀ ਮੇਰਾ ਸੁਪਨਾ, ਤੂੰ ਹੀ ਮੇਰਾ ਰੰਗ। ਆ ਮੇਰੇ ਨਾਲ ਅੱਜ ਚੱਲ ਰਾਤੀਂ, ਤੋੜ ਦੇ ਜੰਜੀਰਾਂ, ਤੋੜ ਦੇ ਸੰਗ। ਜਦੋਂ ਮਿਰਜ਼ਾ ਸਾਹਿਬਾ ਨੂੰ ਲੈਣ ਆਇਆ, ਉਹ ਵਿਆਹ ਦੀਆਂ ਰਸਮਾਂ ਵਿੱਚ ਵਿਅਸਤ ਸੀ। ਸਾਹਿਬਾ ਮਿਰਜ਼ੇ ਨੂੰ ਦੇਖ ਕੇ ਬਹੁਤ ਖੁਸ਼ ਹੋਈ ਸੀ ਤੇ ਉਸ ਦੇ ਨਾਲ ਚੱਲ ਪਈ। ਮਿਰਜ਼ਾ ਸਾਹਿਬਾ ਨੂੰ ਆਪਣੇ ਘੋੜੇ 'ਤੇ ਬਿਠਾ ਕੇ ਪਿੰਡ ਤੋਂ ਨਿਕਲ ਪਿਆ। ਰਾਤ ਦਾ ਸਮਾਂ ਸੀ, ਚਾਨਣ ਵਿੱਚ ਦੋਵੇਂ ਦੂਰ ਤੱਕ ਖੇਤਾਂ ਵਿੱਚੋਂ ਲੰਘਦੇ ਗਏ। ਸਾਹਿਬਾ ਦੇ ਮਨ ਵਿੱਚ ਇੱਕ ਉਲਝਣ ਸੀ। ਉਹ ਮਿਰਜ਼ਾ ਨਾਲ ਪਿਆਰ ਵੀ ਕਰਦੀ ਸੀ, ਪਰ ਉਹ ਭਰਾਵਾਂ ਨਾਲ ਵੈਰ ਵੀ ਨਹੀਂ ਚਾਹੁੰਦੀ ਸੀ। ਕਾਫ਼ੀ ਦੂਰ ਜਾਣ ਤੋਂ ਬਾਅਦ ਮਿਰਜ਼ਾ ਤੇ ਸਾਹਿਬਾ ਇੱਕ ਜੰਡ ਹੇਠ ਬੈਠ ਗਏ। ਉਹਨਾਂ ਨੇ ਸੋਚਿਆ ਕਿ ਅੱਜ ਦੀ ਰਾਤ ਅਸੀਂ ਇੱਥੇ ਹੀ ਕੱਟ ਲੈਂਦੇ ਹਾਂ ਤੇ ਸਵੇਰੇ ਦਿਨ ਚੜ੍ਹਦੇ ਹੀ ਇੱਥੋਂ ਤੁਰ ਪਵਾਂਗੇ।
ਮਿਰਜ਼ਾ ਉੱਥੇ ਜੰਡ ਹੇਠ ਹੀ ਸੌਂ ਗਿਆ, ਪਰ ਸਾਹਿਬਾ ਸੌ ਨਾ ਸਕੀ, ਕਿਉਂਕਿ ਉਸ ਨੂੰ ਡਰ ਸੀ ਕਿ ਕਿਤੇ ਉਹਦੇ ਭਰਾ ਆ ਗਏ ਤੇ ਮਿਰਜ਼ਾ ਤੇ ਉਹਦੇ ਭਰਾਵਾਂ ਦੇ ਵਿਚਕਾਰ ਬਹੁਤ ਜੰਗ ਹੋ ਸਕਦੀ ਹੈ। ਤੇ ਉਸ ਨੂੰ ਇਹ ਵੀ ਸੀ ਕਿ ਮਿਰਜ਼ਾ ਤਾਕਤਵਰ ਹੈ, ਉਸ ਦੇ ਤੀਰ ਕਮਾਨ ਉਸ ਦੇ ਭਰਾਵਾਂ ਨੂੰ ਮਾਰ ਸਕਦੇ ਹਨ। ਇਸ ਲਈ ਸਾਹਿਬਾ ਨੇ ਮਿਰਜ਼ੇ ਦੇ ਤੀਰ ਅਤੇ ਕਮਾਨ ਸਭ ਤੋੜ ਦਿੱਤੇ। ਸਾਹਿਬਾ ਨੇ ਸੋਚਿਆ ਕਿ ਜਦੋਂ ਉਹਦੇ ਭਰਾ ਆਉਣਗੇ, ਉਹ ਆਪਣੇ ਭਰਾਵਾਂ ਤੋਂ ਮਾਫ਼ੀ ਮੰਗ ਲਏਗੀ ਤੇ ਉਹਦੇ ਭਰਾ ਉਹਨੂੰ ਮਾਫ਼ ਕਰ ਦੇਣਗੇ। ਇਹੀ ਸੋਚ ਕੇ ਉਸਨੇ ਤੀਰ ਕਮਾਨ ਤੋੜ ਦਿੱਤਾ। ਉਸਨੂੰ ਮਿਰਜ਼ੇ ਦੀ ਫਿਕਰ ਸੀ, ਪਰ ਨਾਲ ਦੇ ਨਾਲ ਉਸਨੂੰ ਆਪਣੇ ਭਰਾਵਾਂ ਦੀ ਵੀ ਫਿਕਰ ਸੀ। ਉਹ ਨਹੀਂ ਚਾਹੁੰਦੀ ਸੀ ਕਿ ਉਹ ਆਪਸ ਵਿੱਚ ਲੜ ਪੈਣ ਤੇ ਇੱਥੇ ਖੂਨ ਬਹੇ। ਜਦੋਂ ਸਾਹਿਬਾ ਦੇ ਭਰਾਵਾਂ ਨੂੰ ਪਤਾ ਲੱਗਾ ਕਿ ਉਹ ਭੱਜ ਗਈ ਹੈ, ਉਹ ਘੋੜਿਆਂ 'ਤੇ ਸਵਾਰ ਹੋ ਕੇ ਮਿਰਜ਼ੇ ਦੇ ਪਿੱਛੇ ਚਲੇ ਗਏ। ਸਾਹਿਬਾ ਦੇ ਭਰਾਵਾਂ ਨੇ ਨੇੜੇ ਆ ਕੇ ਮਿਰਜ਼ੇ 'ਤੇ ਹਮਲਾ ਕਰ ਦਿੱਤਾ। ਮਿਰਜ਼ਾ, ਜਿਸ ਦੇ ਤੀਰ ਸਾਹਿਬਾ ਨੇ ਪਹਿਲਾਂ ਹੀ ਤੋੜ ਦਿੱਤੇ ਸਨ, ਹੱਥੋਂ-ਹੱਥੀ ਲੜਨ ਲੱਗ ਪਿਆ, ਪਰ ਗਿਣਤੀ ਵੱਧ ਸੀ ਤੇ ਮਿਰਜ਼ੇ ਨੂੰ ਤੀਰ ਲੱਗ ਗਿਆ ਤੇ ਉਹ ਸਾਹਿਬਾ ਦੀਆਂ ਅੱਖਾਂ ਦੇ ਸਾਹਮਣੇ ਹੀ ਡਿੱਗ ਪਿਆ। ਸਾਹਿਬਾ ਨੇ ਇਹ ਦ੍ਰਿਸ਼ ਦੇਖ ਕੇ ਆਪਣੇ ਆਪ ਨੂੰ ਵੀ ਮਾਰ ਲਿਆ। ਦੋਵਾਂ ਦੇ ਪ੍ਰੇਮ ਦਾ ਅੰਤ ਹੋ ਗਿਆ, ਪਰ ਉਹ ਕਹਾਣੀ ਲੋਕ ਗੀਤਾਂ ਤੇ ਕਿੱਸਿਆਂ ਵਿੱਚ ਅੱਜ ਵੀ ਜਿਉਂਦੀ ਹੈ। ਮਿਰਜ਼ਾ ਸਾਹਿਬ ਦਾ ਕਿੱਸਾ ਇੱਕ ਪ੍ਰੇਮ ਕਹਾਣੀ ਹੀ ਨਹੀਂ, ਸਗੋਂ ਉਸ ਸਮੇਂ ਦੌਰਾਨ ਦੀਆਂ ਸਮਾਜਿਕ ਹਕੀਕਤਾਂ ਦਾ ਦਰਪਣ ਹੈ। ਪਰਿਵਾਰਕ ਇੱਜ਼ਤ ਤੇ ਰੀਤਾਂ ਦਾ ਦਬਾਅ, ਔਰਤਾਂ ਦੇ ਫੈਸਲਿਆਂ 'ਤੇ ਪਾਬੰਦੀ, ਪ੍ਰੇਮ ਲਈ ਆਪਣੀ ਜਾਨ ਤੱਕ ਨਿਛਾਵਰ ਕਰ ਦੇਣ ਦੀ ਹਿੰਮਤ। ਇਸ ਕਹਾਣੀ ਵਿੱਚ ਸਾਹਿਬਾ ਦਾ ਕਿਰਦਾਰ ਬਹੁਤ ਹੀ ਦਿਲਚਸਪ ਹੈ। ਕਈ ਲੋਕ ਉਸ ਨੂੰ ਮਿਰਜ਼ਾ ਦੀ ਗੱਦਾਰ ਵੀ ਕਹਿੰਦੇ ਹਨ, ਪਰ ਕਈ ਸਮਝਦੇ ਹਨ ਕਿ ਉਹ ਖੂਨ ਖਰਾਬੇ ਤੋਂ ਬਚਾਉਣਾ ਚਾਹੁੰਦੀ ਸੀ। ਪੰਜਾਬ ਦੇ ਲੋਕ ਗਾਇਕ, ਖਾਸ ਕਰਕੇ ਤੂੰਬੇ ਤੇ ਚਮਟੇ ਵਾਲੇ, ਅੱਜ ਵੀ ਇਹ ਕਿੱਸਾ ਗਾਉਂਦੇ ਹਨ। ਉਹਨਾਂ ਦੀਆਂ ਧੁਨਾਂ ਵਿੱਚ ਮਿਰਜ਼ੇ ਦੀ ਬਹਾਦਰੀ, ਬੱਕੀ ਦੇ ਟਾਪਾਂ ਦੀ ਗੂੰਜ ਤੇ ਸਾਹਿਬਾ ਦੀਆਂ ਅੱਖਾਂ ਦੇ ਹੰਝੂ ਮਿਲਦੇ ਹਨ। ਮਿਰਜ਼ਾ ਤੇ ਸਾਹਿਬਾ ਦਾ ਪਿਆਰ ਅਧੂਰਾ ਰਹਿ ਗਿਆ, ਪਰ ਉਹਨਾਂ ਦੀ ਕਹਾਣੀ ਅੱਜ ਵੀ ਪਿਆਰ, ਸੱਚਾਈ ਤੇ ਬੇਬਾਕੀ ਦਾ ਪ੍ਰਤੀਕ ਹੈ। ਪੰਜਾਬੀ ਲੋਕ ਸੱਭਿਆਚਾਰ ਵਿੱਚ ਇਹ ਦੋਵੇਂ ਹਮੇਸ਼ਾ ਲਈ ਜੀਂਦੇ ਹਨ। ਪਿਆਰ ਮੌਤ ਨਾਲ ਹਾਰਿਆ ਨਹੀਂ, ਸਗੋਂ ਕਹਾਣੀਆਂ ਵਿੱਚ ਜਿੱਤਿਆ ਹੈ। ਤੁਹਾਨੂੰ ਇਹ ਕਿੱਸਾ ਕਿਹੋ ਜਿਹਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੇ ਹੋਰ ਕਿੱਸੇ ਕਹਾਣੀਆਂ ਲਈ ਸਾਡੇ ਚੈਨਲ ਨੂੰ Subscribe ਜ਼ਰੂਰ ਕਰਨਾ। ਜੇ ਤੁਸੀਂ ਕੋਈ ਕਿੱਸਾ ਜਾਂ ਕਹਾਣੀ ਸੁਣਨਾ ਚਾਹੁੰਦੇ ਹੋ ਆਪਣੀ ਪਸੰਦ ਦੀ, ਤਾਂ ਕਮੈਂਟ ਕਰਕੇ ਦੱਸਣਾ, ਅਸੀਂ ਅਗਲੀ ਵਾਰ ਉਹੀ ਲੈ ਕੇ ਆਵਾਂਗੇ। ਇੱਦਾਂ ਹੀ ਸਾਡੇ ਨਾਲ ਬਣੇ ਰਹੋ। ਧੰਨਵਾਦ ਜੀ।